ਆਹ ਵੀਡੀਓ ਦੇਖ ਕੇ ਤੁਹਾਡਾ ਵੀ ਦਿਲ ਦੋਸਤੋ ਬੇਹੱਦ ਖੁਸ਼ ਹੋ ਜਾਵੇਗਾ। ਵੀਹ ਸਾਲਾਂ ਬਾਅਦ ਭੈਣ ਦੇ ਹੋਇਆ ਮੁੰਡਾ, ਘਰ ਦੇ ਵਿੱਚ ਲੱਗੀਆਂ ਰੌਣਕਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਪਰਿਵਾਰ ਦੇ ਲਈ ਕਿੰਨਾ ਖੁਸ਼ੀ ਵਾਲਾ ਦਿਨ ਹੋਵੇਗਾ। ਵੀਹ ਸਾਲਾਂ ਬਾਅਦ ਘਰ ਦੇ ਬੂਹੇ ਦੇ ਅੱਗੇ ਟੰਗਿਆ ਨਿੰਮ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬੀਆਂ ਨੂੰ ਪੁੱਤ ਜੰਮੇ ਤੇ ਬੇਹੱਦ ਚਾਅ ਹੁੰਦਾ ਹੈ, ਪਰ ਇਸ ਵਿਹੜੇ ਦੇ ਵਿੱਚ ਵੀਹ ਸਾਲਾਂ ਤੋਂ ਤਰਸ ਰਹੇ ਸੀ ਕਦ ਪੁੱਤ ਦਾ ਜਨਮ ਹੋਵੇਗਾ, ਪਰ ਜਦੋਂ ਪੁੱਤ ਦਾ ਹੋਇਆ ਜਨਮ ਤੇ ਤੁਸੀਂ ਘਰ ਦੇ ਵਿੱਚ ਆਪਣੇ ਪੁੱਤ ਦਾ ਸਵਾਗਤ ਕਰਦੇ ਮਾਤਾ ਪਿਤਾ ਦੇਖੋ, ਜਿੱਥੇ ਕਿ ਦੋਸਤੋ ਪਰਿਵਾਰ ਨੇ ਵੀ ਬੇਹੱਦ ਖੁਸ਼ੀਆਂ ਮਨਾਈਆਂ ਹੋਣਗੀਆਂ। ਕਿਹਾ ਜਾਂਦਾ ਹੈ ਕਿ ਪੰਜਾਬੀਆਂ ਨੂੰ ਲੋਹੜੀ ਦਾ ਬੇਹੱਦ ਚਾਅ ਹੁੰਦਾ ਹੈ ਜਦੋਂ ਘਰ ਦੇ ਵਿੱਚ ਮੁੰਡੇ ਦਾ ਜਨਮ ਹੁੰਦਾ ਹੈ। ਇਸ ਜਨਮ ਨੂੰ ਲੈ ਕੇ ਦੋਸਤੋ ਪਰਿਵਾਰ ਦੇ ਵਿੱਚ ਵੀਹ ਸਾਲਾਂ ਬਾਅਦ ਲੱਗੀਆਂ ਰੌਣਕਾਂ, ਜਿੱਥੇ ਕਿ ਦੋਸਤੋ ਭਾਗਾਂ ਵਾਲਾ ਦਿਨ ਹੋ ਗਿਆ ਇਸ ਪਰਿਵਾਰ ਦੇ ਲਈ। ਕਿ ਜਿਵੇਂ ਕਿ ਦੇਖਿਆ ਜਾਵੇ ਕਿ ਹਰ ਇੱਕ ਘਰ ਦੇ ਵਿੱਚ ਪੁੱਤ ਦੀ ਦਾਤ ਰੱਬ ਜ਼ਰੂਰ ਬਖਸ਼ੇ, ਜਿੱਥੇ ਕਿਹਾ ਜਾਂਦਾ ਹੈ ਕਿ ਪੰਜਾਬੀ ਨੂੰ ਪੁੱਤ ਧੀ ਦੀ ਦਾਤ ਜਿੱਥੇ ਰੱਬ ਬਖਸ਼ ਦਿੰਦਾ ਹੈ ਤਾਂ ਉੱਥੇ ਘਰ ਦੇ ਵਿੱਚ ਸਵਰਗ ਹੁੰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਪੰਜਾਬੀਆਂ ਦੀ ਖੁਸ਼ੀ ਦੇਖ ਸਕਦੇ ਹੋ, ਵੀਹ ਸਾਲਾਂ ਬਾਅਦ ਲੱਗੇ ਘਰ ਨੂੰ ਰੰਗ ਭਾਗ। ਤੁਸੀਂ ਇਸ ਵੀਡੀਓ।